ਉਹ ਬੱਲੇ ਬਾਬਾ ਜੀ, ਠੀਕ ਠਾਕ ਬਾਬਾ ਜੀ।
ਉਹ ਕਿੱਦਾਂ ਸਾਹਿਬ, ਕਿੱਦਾਂ? ਹੂੰ
ਆਏ ਤੇ ਸ਼ਸਤਰਾਂ ਦੇ ਨਾਲ ਖੇਡਣ ਦੇ ਜੇ।
ਆ ਬਸ ਇਦਾਂ ਹੀ ਫਿਰ।
ਓਏ ਜੁਝਾਰ ਸਿਆਂ, ਇੱਕ ਮਿੰਟ ਵਿਖਾਈ ਯਾਰ ਸ਼ਸਤਰ।
ਹੂੰ ਹੂੰ।
ਯਾਰ ਕਿਰਪਾਨ ਬੜੀ ਤਿੱਖੀ ਏ, ਕਿੱਥੋਂ ਲਈ ਓ?
ਇਹ ਹਜ਼ੂਰ ਸਾਹਿਬ ਲੈ ਕੇ ਆਏ।
ਬੜੀ ਤਿੱਖੀ ਏ, ਸਰਬ ਲੋਹ ਦੀ ਏ।
ਇਹ ਹੱਥ ਦੀ ਬਣੀ ਆ, ਇਹ ਸਿੰਘ ਨੇ ਭੇਟ ਕੀਤੀ ਸੀ।
ਇਹ ਵਾਹਵਾ ਮਹਿੰਗੀ ਹੋਣੀ ਉਦਾਂ ਤੇ ਵੈਸੇ।
ਹੂੰ ਹੂੰ
ਵੇਖ ਕਿੰਨੀ ਘੈਂਟ ਆ।
ਹੂੰ ਤੈਨੂੰ ਪਤਾ ਫਿਰ ਸਿੰਘਾਂ ਦੇ ਹਥਿਆਰ ਜਿਹੜੇ ਆ ਫਿਰ ਉਹ ਤਿੱਖੇ ਤੇ ਵਧੀਆ ਚਾਹੀਦੇ ਮਹਾਰਾਜ।
ਆ ਮਿਆਣ ਲਾ। ਅੱਛਾ ਮੇਰੀ ਗੱਲ ਸੁਣ,
ਹੂੰ ਹੂੰ
ਇੱਕੀ ਤੋਂ ਲੈ ਕੇ ਤੇਈ ਦਸੰਬਰ ਤੱਕ ਤੇ ਤੂੰ ਇਤਿਹਾਸ ਦੱਸਤਾ ਮੈਨੂੰ ਜੁਝਾਰ ਸਿਆਂ, ਪਰ ਮੈਂ ਚਾਹੁੰਦਾ ਅੱਜ ਤੂੰ ਮੈਨੂੰ ਨਾ ਚੌਵੀ ਦਸੰਬਰ ਦਾ ਇਤਿਹਾਸ ਵੀ ਦੱਸ ਹੀ ਦੇਵੇਂ।
ਹੂੰ ਹੂੰ ਅੱਛਾ, ਤੂੰ ਸ਼ਿਮਲੇ ਘੁੰਮਣ ਜਾਣਾ ਸੀ
ਸ਼ਿਮਲੇ ਛੱਡ, ਪਹਿਲੇ ਮੈਨੂੰ ਇਤਿਹਾਸ ਦੱਸ ਧਿਆਨ ਨਾਲ ਭਰਾ, ਤਿੱਖੀ ਬੜੀ ਓ।
ਹੈਂ?
ਇਹਨੂੰ ਵਿੱਚ ਹੀ ਵਾਲਾ
ਤਿੱਖੀ ਤੇ ਛੱਡ ਤੂੰ, ਸਿੰਘਾਂ ਦੇ ਹਥਿਆਰ ਤਿੱਖੇ ਹੁੰਦੇ ਕਾਕਾ, ਉਹ ਤੇ ਗੱਲ ਛੱਡ, ਗੱਲ ਛੱਡ। ਹੂੰ
ਮੈਨੂੰ ਦੱਸ ਯਾਰ ਕੀ ਹੋਇਆ ਸੀ ਚੌਵੀ ਦਸੰਬਰ,
ਤੂੰ ਤੇ ਸ਼ਿਮਲੇ ਘੁੰਮਣ ਜਾਣਾ ਸੀ, ਤੈਨੂੰ ਬੜਾ ਚਾਅ ਭੂ ਦਾ ਭੂ ਸਵਾਰ ਹੈ ਵੀ ਮੈਂ ਸ਼ਿਮਲੇ ਘੁੰਮਣ ਜਾਣਾ, ਉੱਥੇ ਬਰਫ਼ ਪੈਣੀ ਆ, ਉੱਥੇ ਉਹ ਪੈਣਾ ਹੈ। ਹੁਣ ਕੀ ਸੁਣਨਾ ਤੂੰ?
ਚੌਵੀ ਦਸੰਬਰ ਦਾ ਇਤਿਹਾਸ,
ਚੌਵੀ ਦਸੰਬਰ ਦਾ ਇਤਿਹਾਸ।
ਸ਼ਹੀਦੀ ਦਿਹਾੜੇ।
ਸਿੱਖ ਜਗਤ ਦੇ ਵਿੱਚ ਬੜਾ ਵੱਡਾ ਇੱਕ ਦਿਨ ਵਾਪਰਿਆ, ਬੜੀ ਵੱਡੀ ਜੰਗ ਹੋਈ। ਜੰਗਾਂ ਤਾਂ ਮੇਰਾ ਵੀਰ ਬੜੀਆਂ ਹੋਈਆਂ ਤੇ ਸੁਣੀਆਂ ਹੋਣਗੀਆਂ, ਪਰ ਜਿਹੜੀ ਜੰਗ ਮੈਂ ਤੈਨੂੰ ਅੱਜ ਸੁਣਾਉਣ ਲੱਗਾ ਨਾ, ਜਿਹਦੇ ਬਾਰੇ ਅੱਜ ਮੈਂ ਤੁਹਾਨੂੰ ਦੱਸਣ ਲੱਗਾ, ਜੰਗਾਂ ਤਾਂ ਬੜੀਆਂ ਹੋਈਆਂ, ਕੋਈ ਪੈਸੇ ਕਰਕੇ ਹੋਈ, ਕੋਈ ਲੜਾਈ ਕੋਈ ਜ਼ਮੀਨ ਕਰਕੇ ਹੋਈ, ਕੋਈ ਲਾਲਚ ਕਰਕੇ ਹੋਈਆਂ, ਪਰ ਜਿਹੜੀ ਜੰਗ ਜਿਹੜੀ ਜੰਗ ਜਿਹੜੀ ਜੰਗ ਦਾ ਇਤਿਹਾਸ ਮੈਂ ਤੈਨੂੰ ਅੱਜ ਦੱਸਣਾ, ਉਹ ਜੰਗ ਕੋਈ ਜਨਾਨੀ ਵਾਸਤੇ ਨਹੀਂ, ਕੋਈ ਔਰਤ ਵਾਸਤੇ ਨਹੀਂ, ਕੋਈ ਪੈਸੇ ਵਾਸਤੇ ਨਹੀਂ। ਇਹ ਜਿਹੜੀ ਜੰਗ ਹੋਈ ਇਹ ਸੱਚ ਵਾਸਤੇ। ਤੇ ਜਿਹੜੀ ਲੜਾਈ, ਜਿਹੜੀ ਜੰਗ ਸੱਚ ਵਾਸਤੇ ਹੋਵੇ ਨਾ, ਉਹ ਜਿਹੜੀ ਜੰਗ ਆ ਲੋਕ ਉਹਨਾਂ ਨੂੰ ਹਮੇਸ਼ਾ ਯਾਦ ਰੱਖਦੇ ਨੇ। ਤੇ ਜਿਹੜੀ ਚੌਵੀ ਤਰੀਕ ਦੀ ਘਟਨਾ ਵਾਪਰੀ, ਜਦੋਂ ਗੁਰੂ ਸਾਹਿਬ ਜੀ ਨੇ ਸਰਸਾ ਪਾਰ ਕੀਤੀ ਨਾ, ਤੇ ਗੁਰੂ ਸਾਹਿਬ ਜੀ ਜਦੋਂ chamkaur di gari ਪਹੁੰਚੇ, ਇਹਨੂੰ ਕਿਲ੍ਹਾ ਕਹਿ ਸਕਦੇ ਹਾਂ, ਇਹ ਕਿਲ੍ਹਾ ਸੀ। ਤੇ ਜਦੋਂ ਗੁਰੂ ਸਾਹਿਬ ਜੀ chamkaur di gari ਪਹੁੰਚੇ ਨਾ, ਤੇ ਪਹੁੰਚ ਕਰਕੇ ਮਹਾਰਾਜ ਜੀ ਦੇ ਨਾਲ ਕੁਝ ਕੁ ਕਹਿ ਲਓ ਵੀ ਸਿੰਘ, ਚਾਲੀ ਸਿੰਘ ਸੀ ਮਹਾਰਾਜ ਜੀ ਦੇ ਨਾਲ। ਜਦੋਂ ਗੁਰੂ ਸਾਹਿਬ ਜੀ chamkaur di gari ਪਹੁੰਚੇ ਤੇ ਇਹਨਾਂ ਦੇ ਨਾਲ ਜਿਹੜੇ ਜਿਹੜੇ ਭੁੱਖੇ ਪਿਆਸੇ ਜ਼ਖਮੀ, ਜਿਨ੍ਹਾਂ ਦੇ ਸਰੀਰ ਦੇ ਉੱਤੇ ਖੂਨ ਦੇ ਟੱਕ, ਖੂਨ ਦੀਆਂ ਧਾਰਾਂ ਉਹ ਲੱਗੀਆਂ ਹੋਈਆਂ ਸੀ। ਇੱਥੇ ਚਮਕੌਰ ਦੀ ਗੜ੍ਹੀ ਵਿੱਚ ਮਹਾਰਾਜ ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਸਾਡੇ ਕਿਲ੍ਹੇ ਵਿੱਚ ਆਓ, ਆਪ ਜੀ ਤੇ ਵਿਸ਼ਰਾਮ ਕਰੋ।
ਹੁਣ ਹਿੰਦੁਸਤਾਨ ਦੀ ਧਰਤੀ ਤੇ ਇੱਕ ਬੜਾ ਖਤਰਨਾਕ ਜੰਗ ਹੋਣਾ ਚਮਕੌਰ ਦੀ ਗੜ੍ਹੀ ਵਿੱਚ। ਉਹ ਕੀ ਹੋਇਆ ਕਿ ਜਿਨ੍ਹਾਂ ਨੇ ਝੂਠੀਆਂ ਕਸਮਾਂ ਖਾਧੀਆਂ, ਉਹਨਾਂ ਨੇ ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾਇਆ। ਤੇ ਗੁਰੂ ਸਾਹਿਬ ਜੀ ਫਿਰ ਸਿੱਖਾਂ ਨੂੰ ਉੱਥੇ ਕਿਹਾ, ਕਹਿੰਦੇ ਤੁਸੀਂ ਕਹਿੰਦੇ ਸੀ ਨਾ ਕਿ ਮਹਾਰਾਜ ਉਹ ਉਹਨਾਂ ਨੇ ਗਊ ਮਾਤਾ ਦੀ ਸਹੁੰ ਖਾਧੀ, ਉਹਨਾਂ ਕੁਰਾਨ ਦੀ ਸਹੁੰ ਖਾਧੀ, ਮਰ ਕਿਲ੍ਹਾ ਖਾਲੀ ਕਰ ਦਿਓ, ਅਨੰਦਪੁਰ ਛੱਡ ਦਿਓ, ਤੁਸੀਂ ਸਾਡੀ ਗੱਲ ਨਹੀਂ ਮੰਨਦੇ। ਮਹਾਰਾਜ ਕਹਿੰਦੇ ਆਹ ਵੇਖੋ, ਉਹ ਸਾਰੀਆਂ ਝੂਠੀਆਂ ਸਹੁੰਆਂ ਛੱਡ ਦੀਆਂ, ਸਭ ਕੁਛ ਛੱਡ ਤਿਆਗ ਕੇ ਜਿੰਨੇ ਦਸ ਲੱਖ ਦੀ ਫੌਜ ਤਕਰੀਬਨ, ਵੈਸੇ ਤਾਂ ਕਈ ਕਹਿੰਦੇ ਨੇ ਵੀ ਦਸ ਲੱਖ ਦੀ ਫੌਜ ਕਿਵੇਂ, ਹੁਣ ਇੱਕ ਮੈਂ ਤੈਨੂੰ ਹੋਰ ਗੱਲ ਦੱਸਾਂ, ਦਸ ਲੱਖ ਦੀ ਫੌਜ ਕਿਵੇਂ ਬਣਦੀ ਆ, ਐਸਟੀਮੇਟ ਦੱਸੂਗਾ ਦਾਦਾ ਆਪ ਹੀ ਲਾ ਲੈਣਾ। ਹਿੰਦੁਸਤਾਨ ਦੀ ਜਿੰਨੀਆਂ ਰਿਆਸਤਾਂ ਹੋਈਆਂ, ਹਿਮਾਚਲ ਦੀ ਹਿਮਾਚਲ ਦੀਆਂ ਜਿੰਨੀਆਂ ਰਿਆਸਤਾਂ ਹੋਈਆਂ, ਪਸ਼ਾਵਰ ਦੀ ਰਿਆਸਤ, ਲਾਹੌਰ ਦੀ ਰਿਆਸਤ, ਆਪਣੇ ਜੰਮੂ ਕਸ਼ਮੀਰ ਦੀ ਰਿਆਸਤ, ਸੂਬਾ ਸਰਹੰਦ ਦੀ ਫੌਜ, ਇਸੇ ਤਰੀਕੇ ਦੇ ਨਾਲ ਜਿੰਨੀਆਂ ਹਿੰਦੁਸਤਾਨ ਦੀਆਂ ਰਿਆਸਤਾਂ ਸੀ, ਫੌਜਾਂ ਸੀ, ਉਹ ਸਾਰੀਆਂ ਰਲ ਕੇ ਗੁਰੂ ਸਾਹਿਬ ਜੀ ਉੱਤੇ ਹਮਲਾ ਕੀਤਾ, ਘੇਰਾ ਪਾਇਆ ਮਹਾਰਾਜ ਨੂੰ।
ਐਗਜ਼ਾਮਪਲ ਲਾ, ਮੇਰੀ ਗੱਲ ਸੁਣ, ਜਿੱਦਾਂ ਮੰਨ ਲਾ ਜੇ ਐਸਟੀਮੇਟ ਹੀ ਲਾਉਣਾ ਹੈ ਅੱਜ ਦੇ ਹਿਸਾਬ ਨਾਲ ਦੱਸ ਵੀ ਜਿੱਦਾਂ ਮੰਨ ਲਾ ਇੱਕ ਵਿਆਹ ਆਪਾਂ ਕਿਤੇ ਜਾਂਦੇ ਆ ਪੈਲਸ ਪੂਲਸ ਵਿੱਚ, ਫਲਾਣਾ ਕਹਿੰਦਾ ਵੀ ਆਪਾਂ ਇੰਨੇ ਬੰਦਿਆਂ ਦਾ ਅਰੇਂਜਮੈਂਟ ਕਰਨਾ, ਇੰਨੇ ਬੰਦਿਆਂ ਦਾ, ਹਨਾ, ਕਰਾਊਡ ਵੱਧ ਤੋਂ ਵੱਧ ਸੱਤ ਸੌ, ਹਜ਼ਾਰ, ਬਾਰਾਂ ਸੌ, ਸਾਨੂੰ ਪਤਾ ਲੱਗ ਹੀ ਜਾਂਦਾ ਵੀ ਕਿੰਨੇ ਕੁ ਬਣਾ ਹਨਾ ਬੰਦੇ।
ਹੂੰ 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 ਬਿਲਕੁਲ। ਹੂੰ ਬਿਲਕੁਲ ਬਿਲਕੁਲ। ਹੂੰ
ਪਰ ਇਹਦੀ ਗਿਣਤੀ ਹੈਗੀ ਸਿਰਫ ਹਜ਼ਾਰ ਬਾਰਾਂ ਸੌ ਕੁਝ ਇੰਨੀ ਕੁ।
ਗਿਣਤੀ ਕੋਈ ਨਹੀਂ, ਗਿਣਤੀ ਕੋਈ ਨਹੀਂ, ਗਿਣਤੀ
ਪਰ ਜਿਹੜੀ ਇਹ ਦਸ ਲੱਖ ਵਾ, ਇੰਨਾ ਸੱਚੀ ਇੰਨੀ ਦੁਨੀਆ ਕਿੰਨੀ ਤੱਕ ਹੋਊਗੀ
ਬਿਲਕੁਲ ਬਿਲਕੁਲ ਬਿਲਕੁਲ। ਇਸ ਜਦੋਂ ਗੁਰੂ ਕਲਗੀਧਰ ਮਹਾਰਾਜ ਨੂੰ ਪਤਾ ਲੱਗਾ ਵੀ ਘੇਰਾ ਪੈ ਗਿਆ, ਘੇਰਾ ਪੈਣ ਤੋਂ ਬਾਅਦ ਫਿਰ ਬਾਬਾ ਅਜੀਤ ਸਿੰਘ ਨੇ ਵਿਉਂਤ ਘੜੀ ਆ, ਮਹਾਰਾਜ ਜੀ ਕੋਲ ਗਏ ਆ ਤੇ ਮਹਾਰਾਜ ਨੂੰ ਫਿਰ ਸਾਰੀ ਵਿਉਂਤ ਦੱਸੀ ਆ। ਫਿਰ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ ਵੀ ਜੰਗ ਜਿਹੜੀ ਆ ਉਹ ਇੱਦਾਂ ਲੜੀ ਜਾਵੇਗੀ, ਕਿਉਂਕਿ ਗੁਰੂ ਕਲਗੀਧਰ ਮਹਾਰਾਜ ਜਿੱਥੇ ਕਲਮ ਦੇ ਧਣੀ ਨੇ, ਉੱਥੇ ਜੰਗ ਦੇ ਵੀ ਧਣੀ, ਤਲਵਾਰ ਦੇ ਵੀ ਧਣੀ ਨੇ, ਉੱਥੇ ਉਹ ਕੀਰਤਨ ਦੇ ਵੀ ਧਣੀ ਨੇ, ਉੱਥੇ ਗ੍ਰੰਥਾਂ ਦੇ ਵੀ ਧਣੀ। ਤਿੰਨ ਸੌ ਪਚੱਤਰ ਰਾਗ ਦਸਮ ਗ੍ਰੰਥ ਅੰਦਰ ਮਿਲਦੇ ਨੇ। ਜਿਹੜੀ ਗੁਰੂ ਕਲਗੀਧਰ ਮਹਾਰਾਜ ਜੀ ਦੀ ਮਹਾਰਾਜ ਜੀ ਦਾ ਪਾਵਨ ਗ੍ਰੰਥ ਦਸਮ ਗ੍ਰੰਥ, ਉਹ ਬੜੀ ਮਹਾਨ ਰਚਨਾ ਹੈ। ਗੁਰੂ ਸਾਹਿਬ ਜੀ ਆਪਣੇ ਸਿੰਘਾਂ ਨੂੰ ਬੜਾ ਪਿਆਰ ਕਰਦੇ। ਜਦੋਂ ਜਦੋਂ ਮਹਾਰਾਜ ਅਨੰਦਪੁਰ ਸਾਹਿਬ ਰਹਿੰਦੇ, ਉੱਥੇ ਮਹਾਰਾਜ ਨਕਲੀਆਂ ਜੰਗਾਂ ਲਵਾਉਣੀਆਂ, ਉੱਥੇ ਫਿਰ ਜਿਹੜੇ ਸਿੰਘ ਜਿੱਤਦੇ ਉਹਨਾਂ ਨੂੰ ਮਹਾਰਾਜ ਉਹਨਾਂ ਨੂੰ ਰਿਹਾਸਲ ਕਰਦੇ ਸੀ, ਗੱਤਕਾ ਸ਼ਸਤਰ ਵਿੱਦਿਆ ਸਿਖਾਉਣੀ, ਫਿਰ ਮਹਾਰਾਜ ਸਿੰਘਾਂ ਨੂੰ ਮਾਣ ਸਤਿਕਾਰ ਦਿੰਦੇ ਸੀ।
ਵੀ ਰਿਹਰਸਲ ਕਰਨੀ ਹੈ ਨਾ। ਤੇ ਫਿਰ ਅੱਜ ਦੇ ਦਿਨ ਮਤਲਬ ਵੀ ਸਾਰਾ ਕੁਝ ਕਿੱਦਾਂ ਫਿਰ?
ਅੱਜ ਦੇ ਦਿਨ ਫਿਰ ਕੀ ਹੋਇਆ ਵੀ ਜਦੋਂ ਮਹਾਰਾਜ ਨੇ ਫਿਰ ਐਲਾਨ ਕੀਤਾ ਵੀ ਅੱਜ ਜਿਹੜੇ ਪੰਜ ਜੱਥੇ ਜਾਣੇ ਸੀ, ਉਹਨਾਂ ਵਿੱਚ ਕੀ ਹੋਇਆ ਵੀ ਪਹਿਲੇ ਜੱਥਾ ਜਦੋਂ ਤੁਰਿਆ ਵਾ ਤੇ ਪਹਿਲੇ ਜੱਥੇ ਦੇ ਵਿੱਚ ਬਾਬਾ ਅਜੀਤ ਸਿੰਘ ਜੀ ਆਪ ਨਾਲ ਗਏ ਨੇ।
ਹੂੰ ਹੂੰ
ਮਹਾਰਾਜ ਭਾਈ ਦਇਆ ਸਿੰਘ ਆਖਣ ਲੱਗੇ, ਮਹਾਰਾਜ ਵੀ ਇੱਦਾਂ ਕਰੋ ਵੀ ਤੁਸੀਂ chamkaur di gari ਖਾਲੀ ਕਰ ਦਿਓ ਵੀ ਅਸੀਂ ਆਪੇ ਸਾਂਭ ਲਾਂਗੇ।
ਹੂੰ
ਹੁਣ ਇਸ chamkaur di gari ਦੇ ਵਿੱਚ ਭਾਈ ਸੰਗਤ ਸਿੰਘ ਦਾ ਵੀ ਜ਼ਿਕਰ ਆਵੇਗਾ ਵੀ ਜਿਹੜੇ ਜਿਹੜੇ ਜਿਹਨੂੰ ਗੁਰੂ ਕਲਗੀਧਰ ਮਹਾਰਾਜ ਨੇ ਆਪਣੀ ਕਲਗੀ ਤੇ ਆਪਣੀ ਦਸਤਾਰ ਦੇ ਕੇ, ਕਿਉਂਕਿ ਚਿਹਰਾ ਮਿਲਦਾ ਸੀ ਸੰਗਤ ਸਿੰਘ ਜੀ ਦਾ, ਭਾਈ ਸੰਗਤ ਸਿੰਘ ਜੀ ਤੇ ਗੁਰੂ ਕਲਗੀਧਰ ਮਹਾਰਾਜ ਜੀ ਦਾ ਚਿਹਰਾ ਮਿਲਦਾ ਸੀ। ਅੱਜ ਜਦੋਂ ਪਹਿਲਾ ਜਾਂ ਪਹਿਲਾ ਦਿਨ ਹੋਇਆ ਤੇ ਪਹਿਲੇ ਜੱਥੇ ਦੇ ਵਿੱਚ ਬਾਬਾ ਅਜੀਤ ਬਾਬਾ ਅਜੀਤ ਸਿੰਘ ਜੀ ਗਏ ਨੇ। ਇਹਨਾਂ ਦੇ ਨਾਲ ਚਾਰ ਸਿੰਘ ਹੋਰ ਨੇ। ਗੜੀ ਤੋਂ ਬਾਹਰ ਨਿਕਲਦੇ ਨੇ, ਸਾਹਮਣੇ ਦਸ ਲੱਖ ਫੌਜ ਖੜੀ ਆ, ਜਿਨ੍ਹਾਂ ਦੇ ਉੱਤੇ ਖੂਨ, ਮਤਲਬ ਕਿ ਖੂਨ ਸਵਾਰ ਆ ਵੀ ਅੱਜ ਕਤਲ ਕਰ ਦੇਣਾ, ਮਾਰ ਦੇਣਾ। ਜਦੋਂ ਬਾਬਾ ਅਜੀਤ ਸਿੰਘ ਜੰਗ ਦੇ ਮੈਦਾਨ ਵਿੱਚ ਜੂਝਦੇ ਨੇ ਤੇ ਦੋ ਸੌ ਪਚਾਨਵੇਂ, ਕਰੀਬਨ ਦੋ ਸੌ ਪਚਾਨਵੇਂ ਦੇ ਜੋ ਇਤਿਹਾਸ ਕਹਿੰਦਾ, ਦੋ ਸੌ ਪਚਾਨਵੇਂ ਦੇ ਕਰੀਬ ਤੀਰ ਵੱਜਦੇ ਨੇ ਤੇ ਬਾਬਾ ਅਜੀਤ ਸਿੰਘ ਜੀ ਦਾ ਜਿਹੜਾ ਚਿਹਰਾ ਹੁੰਦਾ ਹੈ ਨਾ, ਉਹ ਆਪਣੇ ਪਿਤਾ ਜੀ ਵੱਲ ਹੁੰਦਾ, ਪਿੱਠ ਜਿਹੜੀ ਹੈ ਉਹਨਾਂ ਵੱਲ ਹੁੰਦੀ ਹੈ ਤੇ ਜਿਹੜਾ ਛਾਤੀ ਮੁੱਖ ਹੁੰਦਾ ਆਪਣੇ ਪਿਤਾ ਜੀ ਵੱਲ ਕਰਕੇ ਫਤਿਹ ਗਜਾ ਕੇ ਤੇ ਉੱਥੇ ਮਹਾਰਾਜ ਤੇ ਬਾਬਾ ਅਜੀਤ ਸਿੰਘ ਜੀ ਸ਼ਹੀਦੀ ਦੀ ਅਵਧੀ ਮਾਣਦੇ ਨੇ। ਫਿਰ ਦੂਸਰੇ ਜਥੇ ਵਿੱਚ ਬਾਬਾ ਮਾਨ ਸਿੰਘ ਜੀ ਜਾਂਦੇ ਨੇ, ਠੀਕ ਹੈ। ਇਸੇ ਤਰੀਕੇ ਦੇ ਨਾਲ ਜਦੋਂ ਉੱਥੇ ਸਿੰਘ ਸ਼ਹੀਦ ਹੁੰਦੇ ਨੇ ਤੇ ਮਹਾਰਾਜ ਨੂੰ ਫਿਰ ਭਾਈ ਦਇਆ ਸਿੰਘ ਕਹਿੰਦੇ ਕਹਿੰਦੇ ਮਹਾਰਾਜ ਆਪ ਜੀ ਇੱਦਾਂ ਕਰੋ ਵੀ ਚਮਕੌਰ ਦੀ ਗੜ੍ਹੀ ਖਾਲੀ ਕਰ ਦਿਓ। ਗੁਰੂ ਸਾਹਿਬ ਜੀ ਕਹਿੰਦੇ ਨੇ ਕਹਿੰਦੇ ਕਿ ਮੈਂ ਛੱਡ ਕੇ ਨਹੀਂ ਜਾਣਾ, ਜੰਗ ਦੇ ਮੈਦਾਨ ਦੇ ਵਿੱਚ ਸਿੰਘਾਂ ਦਾ ਕੰਮ ਨਹੀਂ ਹੁੰਦਾ ਵੀ ਛੱਡ ਕੇ ਚਲੇ ਜਾਈਏ। ਉੱਥੇ ਗੁਰੂ ਕਲਗੀਧਰ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਖਾਲੀ ਕਰਦੇ ਨੇ ਨਾ, ਉੱਥੇ ਗੁਰੂ ਸਾਹਿਬ ਜੀ ਤਾੜੀ ਮਾਰ ਕੇ ਜਾਂਦੇ ਨੇ। ਗੁਰਦੁਆਰਾ ਸਾਹਿਬ ਤਾੜੀ ਸਾਹਿਬ ਮੌਜੂਦ ਹੈ। ਜਦੋਂ ਮਹਾਰਾਜ ਚਮਕੌਰ ਦੀ ਗੜ੍ਹੀ ਖਾਲੀ ਕਰਦੇ ਨੇ ਨਾ, ਉਸ ਸਮੇਂ ਗੁਰੂ ਕਲਗੀਧਰ ਮਹਾਰਾਜ ਭਾਈ ਸੰਗਤ ਸਿੰਘ ਨੂੰ ਬੁਲਾ ਕੇ ਦਸਤਾਰ ਸਜਾਉਂਦੇ ਨੇ ਤੇ ਆਪਣੀ ਕਲਗੀ ਜਿਹੜੀ ਹੈ ਉਹ ਭਾਈ ਸੰਗਤ ਜੀ ਦੇ ਦਸਤਾਰ ਦੇ ਉੱਤੇ ਸਜਾ ਕੇ, ਉਹਨਾਂ ਨੂੰ ਦਸਤਾਰ ਸਜਾ ਕੇ ਤਾੜੀ ਮਾਰ ਕੇ ਜਾਂਦੇ ਨੇ। ਤੇ ਜਦੋਂ ਗੁਰੂ ਸਾਹਿਬ ਜੀ ਜਾਂਦੇ ਨੇ ਨਾ, ਤੇ ਮਹਾਰਾਜ ਕੀ ਤੱਕਦੇ ਨੇ ਵੀ ਦੇਖੋ ਕਿੱਡੀ ਕਮਾਲ ਦੀ ਗੱਲ ਹੈ ਵੀ ਇੱਕੋ ਹੀ ਪੈਗੰਬਰ ਹੋਇਆ ਵੀ ਅੱਖਾਂ ਦੇ ਸਾਹਮਣੇ ਪੁੱਤਾਂ ਦੀ ਲਾਸ਼ ਹੋਵੇ ਤੇ ਅਫਸੋਸ ਕੋਈ ਨਹੀਂ। ਤੇ ਭਾਈ ਦਇਆ ਸਿੰਘ ਆਖਣ ਲੱਗੇ, ਕਹਿੰਦੇ ਮਹਾਰਾਜ ਉਹ ਦੇਖੋ ਬਾਬਾ ਅਜੀਤ ਸਿੰਘ ਜੀ ਦਿਖਾਈ ਦਿੰਦੇ ਨੇ, ਉਹ ਸੱਜੇ ਪਾਸੇ ਵੇਖੋ ਬਾਬਾ ਜੁਝਾਰ ਸਿੰਘ ਜੀ ਦੀ ਲਾਸ਼ ਦਿਖਾਈ ਦਿੰਦੀ ਹੈ, ਤੇ ਮਹਾਰਾਜ ਤੁਸੀਂ ਕਹੋ ਆਖੋ ਤੇ ਮੈਂ ਆਪਣਾ ਝੂਰੀਆ ਉਹਨਾਂ ਦੇ ਚਿਹਰੇ ਤੇ ਪਾ ਦੇਵਾਂ। ਤੇ ਗੁਰੂ ਸਾਹਿਬ ਆਖਣ ਲੱਗੇ ਵੀ ਐਵੇਂ ਬੱਚਿਆਂ ਦਾ ਨਹੀਂ ਮੋਹ ਕਰੀਦਾ। ਇਸ ਤੋਂ ਬਾਅਦ ਚਮਕੌਰ ਦੀ ਗੜ੍ਹੀ ਦੇ ਵਿੱਚ ਦਸ ਲੱਖ ਦੇ ਨਾਲ ਚਾਲੀ ਸਿੰਘ ਲੜੇ ਨੇ, ਭੁੱਖੇ ਭਾਣੇ ਲੜੇ ਨੇ, ਸਰੀਰ ਉੱਤੇ ਜ਼ਖਮ ਨੇ ਤੇ ਹਿੰਦੁਸਤਾਨ ਦੀ ਧਰਤੀ ਤੇ ਜਿਹੜਾ ਘਮਸਾਨ ਦਾ ਯੁੱਧ ਹੋਇਆ, ਜੰਗ ਹੋਇਆ, ਤੇ ਉਸ ਜੰਗ ਦੇ ਵਿੱਚ ਕਲਗੀਧਰ ਮਹਾਰਾਜ ਜੀ ਦੇ ਦੋ ਸਾਹਿਬਜ਼ਾਦੇ ਸ਼ਹੀਦ ਹੋਏ ਨੇ। ਤੇ ਅੱਜ ਤੋਂ ਕਹਿੰਦਾ ਸੀ ਨਾ ਵੀ ਘੁੰਮਣ ਜਾਣਾ ਜੀ, ਉਹ ਕਰਨ ਜਾਣਾ, ਤੇ ਮੇਰੀ ਵੀ ਗੱਲ ਸੁਣ, ਇੰਨਾ ਘਮਸਾਨ ਯੁੱਧ ਹੋਇਆ।
ਯਾਰ ਇੰਨਾ ਕੁਝ ਹੋਇਆ ਯਾਰ, ਮੈਨੂੰ ਤਾਂ ਪਤਾ ਹੀ ਕੱਖ ਨਹੀਂ ਯਾਰ।
ਹੂੰ
ਜੇ ਚੌਵੀ ਦਸੰਬਰ ਨੂੰ ਇੰਨਾ ਕੁਝ ਹੋਇਆ ਤੇ ਫਿਰ ਪੱਚੀ ਦਸੰਬਰ ਦਾ ਕੀ ਇਤਿਹਾਸ ਹੋਊਗਾ?
ਹੂੰ ਸੁਣਨਾ ਵਾ?
ਦਸ ਮਿੰਟ।
ਚਲਾ ਫਿਰ।
ਓਏ ਇੱਕ ਮਿੰਟ, ਉਹਨਾਂ ਨੂੰ ਤਾਂ ਦੱਸ ਦਈਏ। ਜਿੱਦਾਂ ਤੁਸੀਂ ਇਹ ਵਾਲਾ ਅੱਜ ਦੇ ਦਿਨ ਦਾ ਇਤਿਹਾਸ ਸੁਣਿਆ ਇਸ ਵੀਡੀਓ ਦੇ ਵਿੱਚ, ਮੈਂ ਉਮੀਦ ਕਰਦਾ ਤੁਹਾਨੂੰ ਪਸੰਦ ਆਇਆ ਹੋਊਗਾ ਇਹ ਵਾਲਾ ਵੀ ਇਤਿਹਾਸ। ਅੱਗੇ ਦੀ ਵੀਡੀਓ, ਅੱਗੇ ਦਾ ਇਤਿਹਾਸ ਜਾਣਨ ਵਾਸਤੇ channel subscribe Sahib Singh Films Official channel ਨੂੰ। ਅੱਗੇ ਦਾ ਪੱਚੀ ਦਸੰਬਰ ਦਾ ਜੋ ਇਤਿਹਾਸ ਆ, ਉਹ ਵੀ ਤੁਹਾਨੂੰ ਅਗਲੀ ਵੀਡੀਓ ਵਿੱਚ ਵੀਰ ਹੋਣੀ ਦੱਸਣਗੇ। ਸੋ ਵੀਰਾਂ ਨੂੰ ਦੱਸੋ।
ਸੁਣਨਾ ਵਾ? ਚਲੋ ਫਿਰ।